ਕੌਮ ਦਾ ਯੋਧਾ ਹੈ, ਉਹ ਤੁਹਾਨੂੰ ਦੱਸਦੇ ਹਾਂ। ਪਾਲ ਸਿੰਘ ਜੀ, ਜੋ ਵੀ ਸਿੱਖ ਕੌਮ ਦੀ ਗੱਲ ਕਰਨ ਵਾਲੇ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ। ਤੇ ਦੇਖੋ ਪਿੰਡ ਦਾ ਸਭ ਤੋਂ ਪੁਰਾਣਾ ਖੂਹ, ਹੁਣ ਦੇਖੋ ਕਿੰਨਾ ਵਧੀਆ ਬਣਾ ਦਿੱਤਾ ਗਿਆ। ਮੁੰਡੇ ਖੇਡਦੇ ਸੀ ਕਬੱਡੀ, ਕਬੱਡੀ ਖੇਡ ਕੇ ਆਏ ਹੋਣਾ ਵੀ ਇੱਕ ਦਿਨ ਸਾਰਾ ਇਸ ਉਹ ਬਾਬੇ ਉਹ ਤਾਂ ਆ ਤਾਂ ਯਾਰ ਬਾਹਲਾ ਕੁਝ ਚੇਂਜ ਕਰਤਾ ਹਨਾ ਬਈ ਇੱਧਰ ਆਪਣੇ। ਹਾਏ ਉਹ ਕੱਲੇ ਬਾਬੇ ਖੇਡੀ ਤਾਂ ਸੀ ਵੀ ਐ, ਪਰ ਹੁਣ ਸੜਤੀ ਨਾ। ਤਾਂ ਇਹ ਇੱਕ ਇਹਦੇ 'ਚ ਕਰੰਟ ਵੀ ਆਉਂਦਾ ਸੀ ਜਦੋਂ ਮੀਂਹ ਕਣੀ ਆ ਜਾਂਦੇ ਸੀ। ਕਰਦੇ ਬੇਬੇ ਐ ਆ ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਗੁਰੂ ਮਹਾਰਾਜ ਦੇ ਕਰਦੇ ਹਾਂ ਦਰਸ਼ਨ ਤੇ ਮਿਲਦੇ ਹਾਂ। ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ। ਗੁਰੂ ਮਹਾਰਾਜ ਦੇ ਕਰਦੇ ਹਾਂ ਦਰਸ਼ਨ ਤੇ ਤੁਸੀਂ ਵੀ ਕਰਿਆ ਕਰੋ ਸ਼ੁਕਰਾਨਾ ਮਾਲਕ ਦਾ, ਕਿਉਂਕਿ ਮਾਲਕ ਨੇ ਆਪਾਂ ਨੂੰ ਭੇਜਿਆ। ਜੇ ਆਪਾਂ ਉਹਦਾ ਸ਼ੁਕਰਾਨਾ ਨਹੀਂ ਕਰਦੇ, ਸਾਰਾ ਕੁਝ ਉਹਦੀਆਂ ਰਹਿਮਤਾਂ ਨਾਲ ਹੀ ਹੁੰਦਾ। ਚਲੋ ਮੈਂ ਅੱਜ ਤੁਹਾਨੂੰ ਦਿਖਾਵਾਂਗੇ ਅੱਜ ਆਪਣਾ ਪਿੰਡ ਤੇ ਦੇਖੋ ਕਰਕੇ ਗੁਰੂ ਮਹਾਰਾਜ ਦਾ ਪਾਠ। ਤੇ ਹੁਣ ਤੁਹਾਨੂੰ ਦੱਸਦੇ ਹਾਂ ਸਾਡੇ ਪਿੰਡ ਦੇ ਇਤਿਹਾਸਕ ਗੁਰਦੁਆਰੇ ਵੀ ਕਿਹੜੇ ਕਿਹੜੇ ਮਹਾਂਪੁਰਸ਼ ਆਏ ਨੇ ਤੇ ਕਿਹੜੇ ਕਿਹੜੇ ਗੁਰੂ ਆਏ ਨੇ, ਕੋਈ ਵੀ ਸਿੱਖ ਕੌਮ ਦਾ ਯੋਧਾ ਆਇਆ, ਉਹ ਤੁਹਾਨੂੰ ਦੱਸਦੇ ਹਾਂ। ਹਾਂਜੀ, ਇਹ ਗੁਰਦੁਆਰਾ ਪਿੰਡ ਪੰਧੇਰ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਦੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ। ਇਹ ਹੈ ਜੀ ਜਮਾ ਮੇਨ ਗੇਟ। ਤੇ ਹਾਂਜੀ, ਹੁਣ ਦੱਸਦੇ ਹਾਂ ਇੱਥੋਂ ਦਾ ਇਤਿਹਾਸ। ਹਾਂਜੀ, ਇੱਥੇ ਗੁਰੂ ਨਾਨਕ ਦੇਵ ਜੀ ਦੀ ਜੋਤ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਮਾਤਾ ਗੁਜਰੀ ਨਾਲ ਆਏ ਸਨ। ਗੁਰੂ ਤੇਗ ਬਹਾਦਰ ਜੀ ਪਿੰਡ ਢਿੱਲਵਾਂ ਤੋਂ ਚਾਲੇ ਪਾ ਕੇ ਪਿੰਡ ਪੰਧੇਰ ਪਹੁੰਚੇ। ਕੁਝ ਸਮਾਂ ਆਰਾਮ ਕਰਨ ਤੋਂ ਬਾਅਦ ਫਿਰ ਉਹ ਅਲੀਸ਼ੇਰ ਚਲੇ ਗਏ। ਵੀ ਬਹੁਤ ਸਾਰੇ ਮਹਾਂਪੁਰਸ਼ ਜਿਵੇਂ ਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਨੇ ਆ ਕੇ ਇੱਥੇ ਦੀਵਾਨ ਲਾਏ ਸੀ। ਸੰਤ ਅਤਰ ਸਿੰਘ ਜੀ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਤੇ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਦਰਬਾਰ ਸਾਹਿਬ ਦੀ 1995 ਵਿੱਚ ਠੱਪਾ ਲਾਇਆ ਸੀ। ਤੇ ਇਹ ਤੋਂ ਬਾਅਦ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ ਪਹੁੰਚੇ। ਇਹ ਤੋਂ ਬਾਅਦ ਬਾਬਾ ਰਤਨ ਸਿੰਘ ਜੀ ਲੰਗਰ ਹਾਲ ਦੀ ਸੇਵਾ ਕਰਵਾਈ। ਫਿਰ ਬਾਈ ਦੀਪ ਸਿੱਧੂ ਵੀ ਆਇਆ ਸੀ ਇੱਥੇ। ਫਿਰ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਵੀ ਸਿੱਖ ਕੌਮ ਦੀ ਗੱਲ ਕਰਨ ਵਾਲੇ ਯੋਧੇ ਤੇ ਸੂਰਮੇ ਟਾਈਮ ਦੇ ਨਾਲ ਸਮੇਂ-ਸਮੇਂ ਤੇ ਇਸ ਸਥਾਨ ਤੇ ਪਹੁੰਚੇ। ਇੱਥੇ ਹਰ ਸਾਲ ਇੱਕ ਪੋਹ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਤੇ ਆਹ ਲੰਗਰ ਹਾਲ ਬਣਾਇਆ ਸੀ ਬਾਬਾ ਰਤਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ। ਤੇ ਦੇਖੋ ਗੁਰਦੁਆਰਾ ਦੇ ਨਾਲ ਨਾਲ ਪਹਿਲਾਂ ਇੱਥੇ ਇੱਕ ਸਕੂਲ ਹੁੰਦਾ ਸੀ, ਤੁਹਾਨੂੰ ਮੈਂ ਸਕੂਲ ਵੀ ਦਿਖਾ ਦਿੰਦਾ।
ਤੇ ਹੁਣ ਉਹ ਸਕੂਲ ਢਾਹ ਦਿੱਤਾ ਗਿਆ ਕਿਉਂਕਿ ਬੰਦ ਕਰ ਦਿੱਤਾ। ਤੇ ਹੁਣ ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਬਣੂਗੀ ਵੀ ਇੱਥੇ ਗੱਡੀਆਂ। ਇਹ ਸਕੂਲ ਹੁੰਦਾ ਸੀ, ਆਹ ਇੱਧਰ ਹੁੰਦਾ ਸੀ ਗੇਟ, ਉੱਥੇ ਮੇਨ ਗੇਟ ਸੀ, ਉਹ ਕੰਧ ਕੱਟਤੀ ਤੇ ਹੁਣ ਇੱਥੇ ਬਣੂਗੀ ਗੱਡੀਆਂ ਦੀ ਪਾਰਕਿੰਗ। ਤੇ ਉਧਰ ਸਮਾਨ ਪਿਆ ਸਾਰਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਪਿੰਡ ਦਾ ਵਿਊ ਕੁਝ। ਆ ਗਿਆ ਜੀ ਗੁਰਦੁਆਰਾ ਸਾਹਿਬ ਤੇ ਇਹਦੇ ਨਾਲ ਹੀ ਹੈਗਾ ਇੱਧਰ ਇੱਕ ਲੈਬੋਰਟਰੀ ਹੈ ਸਾਡੇ ਪਿੰਡ ਦੀ, ਰਮਣੀਤ ਲੈਬੋਰਟਰੀ। ਤੇ ਇਹ ਸਭ ਤੋਂ ਪੁਰਾਣਾ ਖੂਹ ਹੈ ਪਿੰਡ ਦਾ, ਸਾਡੇ ਸਭ ਤੋਂ ਪੁਰਾਣਾ ਖੂਹ। ਹੁਣ ਦੇਖੋ ਕਿੰਨਾ ਵਧੀਆ ਬਣਾ ਦਿੱਤਾ ਗਿਆ ਵਾਲਾ। ਸਾਰੇ ਪਹਿਲਾਂ ਇਹਦੇ ਚੋਂ ਪਾਣੀ ਲੈ ਕੇ ਜਾਂਦੇ ਹੁੰਦੇ ਸੀ। ਦੇਖੋ, ਬਹੁਤ ਹੀ ਪੁਰਾਣਾ, ਬਹੁਤ ਹੀ ਡੂੰਘਾ ਖੂਹ ਹੈ ਇਹ। ਇੱਥੇ ਰੱਸੀਆਂ ਹੁੰਦੀਆਂ ਸੀ ਤੇ ਹੁਣ ਅੱਜ ਕੱਲ੍ਹ ਇਹਦੇ 'ਚ ਪਾਣੀ ਹੈ ਨਹੀਂ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਡੇ ਪਿੰਡ ਦੀ ਸਕੂਲ ਦੀ ਅਕੈਡਮੀ 'ਚ। ਤੇ ਇਹ ਹੈ ਜੀ ਸਾਡੇ ਪਿੰਡ ਦੀ ਅਕੈਡਮੀ, ਸੰਤ ਅਤਰ ਸਿੰਘ ਜੀ ਅਕੈਡਮੀ। ਜਦੋਂ ਇਹਦਾ ਨਾਮ ਚੱਲਦਾ ਸੀ ਉਦੋਂ ਇਹ ਇੰਨੀ ਮਸ਼ਹੂਰ ਸੀ, ਗੱਲਾਂ ਛੱਡ ਦਿਓ। ਤੇ ਅੱਜ ਦੇਖੋ ਕੀ ਬਣਿਆ ਪਿਆ ਇਹ ਅਕੈਡਮੀ ਦਾ। ਜੇ ਕੋਈ ਬੰਦਾ, ਉਹਨੂੰ ਬਹੁਤ ਟਾਈਮ ਹੋ ਗਿਆ ਬੰਦ ਪਈ ਨੂੰ, ਜੇ ਕੋਈ ਬੰਦਾ ਇਹਨੂੰ ਚਲਾ ਸਕਦਾ ਤਾਂ ਉਹ ਸਾਡੇ ਪਿੰਡ ਦੇ ਸਰਪੰਚ ਹੈ ਤੇ ਸਰਪੰਚ ਨਾਲ ਗੱਲ ਕਰ ਸਕਦਾ। ਬਹੁਤ ਹੀ ਵਧੀਆ ਅਕੈਡਮੀ ਹੈ, ਪੂਰੇ ਵਧੀਆ ਵਧੀਆ ਕਮਰੇ ਨੇ। ਤੇ ਇੱਧਰ ਦੇਖੋ ਗਰਾਊਂਡ ਵੀ ਹੈ, ਸਾਰਾ ਕੁਝ A to Z ਹੈਗਾ। ਬਾਕੀ ਹੁਣ ਇਹ ਬੰਦ ਹੈ, ਪਰ ਜੇ ਕੋਈ ਚਲਾ ਸਕਦਾ ਤਾਂ ਗੱਲ ਕਰ ਲਿਓ ਸਰਪੰਚ ਸਾਹਿਬ ਨਾਲ। ਹੁਣ ਚੱਲਦੇ ਹਾਂ ਜੀ ਸਾਡੇ ਪਿੰਡ ਦੇ ਸਰਕਾਰੀ ਸਕੂਲ 'ਚ। ਜੀ ਪਹੁੰਚ ਗਏ ਜੀ ਸਰਕਾਰੀ ਸਕੂਲ 'ਚ, ਸਰਕਾਰੀ ਪ੍ਰਾਇਮਰੀ ਸਕੂਲ। ਮੇਰਾ ਪਿੰਡ ਪੰਧੇਰ ਤੇ ਜ਼ਿਲ੍ਹਾ ਬਰਨਾਲੇ 'ਚ ਪੈ ਜਾਂਦਾ ਹੈ। ਤੇ ਦੇਖੋ, ਇਹ ਹੈ ਜੀ ਬੱਚਿਆਂ ਵਾਲਾ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਹੈ। ਤੇ ਇਹ ਹੈਗੀ ਹੈ ਲਾਇਬ੍ਰੇਰੀ, ਜਿੱਥੇ ਤੱਕ ਮੈਨੂੰ ਲੱਗਦਾ ਉਸੇ ਲਾਇਬ੍ਰੇਰੀ ਵੀ ਲਿਖਿਆ ਹੋਇਆ। ਤੇ ਪੰਜਵੀਂ, ਚੌਥੀ, ਤੀਜੀ ਐਂ ਕਲਾਸਾਂ ਨੇ ਜੀ ਇਹ। ਉੱਥੇ ਹੈਗਾ ਦਫ਼ਤਰ ਤੇ ਆਹ ਮੁੰਡੇ ਖੇਡਦੇ ਸੀ ਕਬੱਡੀ, ਹੁਣ ਆਏ ਨੇ ਪਾਣੀ ਪੀਣ। ਤੇ ਫਿਰ ਤੁਹਾਨੂੰ ਉੱਧਰ ਸਰਕਾਰੀ ਹਾਈ ਸਕੂਲ ਵੀ ਦਿਖਾਵਾਂਗੇ। ਤੇ ਇਹ ਹੈਗਾ ਆਂਗਣਵਾੜੀ ਸੈਂਟਰ, ਪਰ ਇਹ ਹੁਣ ਉਹ ਉੱਥੇ ਬਣ ਗਿਆ, ਉਹ ਸਾਹਮਣੇ ਜਿਹੜਾ ਸੈਂਟਰ। ਤੇ ਇਹ ਮੁੰਡੇ ਖੇਡਦੇ ਸੀ ਕਬੱਡੀ। ਕਬੱਡੀ ਖੇਡ ਕੇ ਆਏ ਹੋਣਾ ਵੀ ਅੱਜ, ਠੀਕ ਹੈ। ਤੇ ਇਹ ਹੈਗੀ ਆ ਰਸੋਈ, ਇੱਥੇ ਜਵਾਕਾਂ ਦਾ ਬਣਦਾ ਖਾਣਾ ਦਾਣਾ। ਤੇ ਹੁਣ ਚੱਲਦੇ ਆ ਤੁਹਾਨੂੰ ਵੱਡੇ ਸਕੂਲ 'ਚ, ਸਰਕਾਰੀ ਹਾਈ ਸਕੂਲ 'ਚ। ਤੇ ਇਹ ਹੈਗਾ ਦਫ਼ਤਰ, ਇਹ ਦਫ਼ਤਰ ਹੈ। ਜਿਹੜਾ ਇਹ ਬੋਰਡ ਹੈ ਬਹੁਤ ਹੀ ਸਾਲ ਪੁਰਾਣਾ ਹੈ। ਤੇ ਇਹ ਹੈਗਾ ਬਰਨਾਲਾ। ਤੇ ਇੱਥੇ ਜਵਾਕਾਂ, ਛੋਟੇ ਛੋਟੇ ਜਵਾਕਾਂ ਨੂੰ ਪਹਿਲਾਂ ਉਹ ਇੱਥੇ ਆਉਂਦੇ ਨੇ, ਫਿਰ ਸਰਕਾਰੀ ਸਕੂਲ 'ਚ ਲੱਗਦੇ ਨੇ ਪ੍ਰਾਇਮਰੀ 'ਚ। ਤੇ ਉਹ ਹੈਗਾ ਸਰਕਾਰੀ ਹਾਈ ਸਕੂਲ। ਤੇ ਆਹ ਹੁਣ ਬਣਿਆ ਪੂਰਾ ਵਧੀਆ ਟਰੈਕ ਬਣਿਆ। ਤੇ ਉੱਧਰ ਹੈਗਾ ਕਬੱਡੀ ਦਾ ਗਰਾਊਂਡ। ਤੇ ਇੱਥੇ ਹੈਗਾ ਸੀ ਚਿੜੀ ਬੱਲੇ ਵਾਲਾ ਗਰਾਊਂਡ। ਤੇ ਹੁਣ ਤੁਹਾਨੂੰ ਦਿਖਾਉਣੇ ਆ ਹਾਈ ਸਕੂਲ ਮੇਰਾ। ਹਾਂਜੀ, ਤੇ ਆ ਗਏ ਸਰਕਾਰੀ ਹਾਈ ਸਕੂਲ। ਤੇ ਇਹ ਹੈ ਜੀ, ਆਹ ਹੁੰਦੀ ਸਾਡੀ ਕਲਾਸ। ਤੇ ਆਹ ਹੈਗਾ ਦਫ਼ਤਰ, ਉੱਧਰ ਹੈਗਾ ਸਟਾਫ ਰੂਮ। ਇਹ ਹੈ ਮੇਨ ਗੇਟ ਸਰਕਾਰੀ ਹਾਈ ਸਕੂਲ ਪੰਧੇਰ ਦਾ।
ਇੱਥੇ ਪਹਿਲਾਂ ਹੁੰਦਾ ਸੀ, ਸਾਡੇ ਵੇਲੇ ਇੱਥੇ ਹੁੰਦਾ ਸੀ ਵਾਟਰ ਕੂਲਰ ਤੇ ਹੁਣ ਉਹ ਚੱਕਤਾ। ਇਹ ਹੈ ਸਾਡੀ ਕਲਾਸ। ਕਿਉਂ ਇੱਕ ਦਿਨ ਸਾਰਾ ਇਸ ਉਹ ਬਾਬੇ ਉਹ ਤਾਂ ਸਾਇੰਸ ਲੈਬ ਹੈ ਤੇ ਉਹ ਪਰਾਂ ਹੈਗੀ ਹੈ ਲਾਇਬ੍ਰੇਰੀ, ਐਦੂ ਪਰਾਂ ਹੈਗਾ ਉਹਦੇ ਕੰਪਿਊਟਰ ਲੈਬ।
ਸਾਡੀ ਕਲਾਸ ਹੈ। ਉਹ ਸਾਇੰਸ ਲੈਬ ਆ ਬਾਬੇ ਤਾਂ।
ਤੇ ਹੁਣ ਤਾਂ ਪਰ ਬਾਹਲਾ ਕੁਛ ਚੇਂਜ ਕਰਤਾ, ਪਹਿਲਾਂ ਕੁਛ ਹੋਰ ਸੀ ਗੱਲਾਂ ਤੇ ਹੁਣ ਹੋਰ ਹੋ ਗਈਆਂ। ਤੇ ਦੇਖੋ ਟਰੈਕ, ਹੁਣ ਤਾਂ ਸਾਰਾ ਕੁਛ A to Z change ਕਰਤਾ।
ਤਾਂ ਬੂਟੇ ਬਣੇ।
ਆਹ ਬਣੇ ਹੋਏ ਸੀ ਆਪਣੇ ਵੇਲੇ ਹਨਾ, ਉਹ ਚੀਜ਼ਾਂ ਸਾਰੀਆਂ ਬਣੀਆਂ ਹੋਈਆਂ ਸੀ, ਆਹ ਨਹੀਂ ਸੀ ਬਣੀਆਂ ਮੈਨੂੰ ਲੱਗਦਾ।
ਹਾਂ, ਆਪਣੇ
ਤੇ ਇੱਧਰ ਵੀ ਦੇਖੋ,
ਉਹ ਨਕਸ਼ੇ ਪਏ ਪਰਾਂ।
ਇੱਧਰ ਆ ਗਏ ਨਕਸ਼ੇ। ਆਹ ਤਾਂ ਯਾਰ ਬਾਹਲਾ ਕੁਛ ਚੇਂਜ ਕਰਤਾ ਹਨਾ ਬਈ ਇੱਧਰ ਆਪਣੇ। ਤੇ ਆਹ ਦੇਖੋ ਜੀ, ਇਹ ਹੈਗਾ ਪੰਜਾਬ ਦਾ ਨਕਸ਼ਾ, ਇਹ ਹੈਗਾ ਭਾਰਤ ਦਾ ਨਕਸ਼ਾ। ਮੈਡਮ ਆਪਣੀ 1 ਮਿੰਟ ਚ ਬਣਾ ਦਿੰਦੀ ਸੀ ਹਨਾ ਓਏ ਨਕਸ਼ਾ।
ਟ੍ਰਿਕ ਆਉਂਦੀ ਤੈਨੂੰ।
ਤੇ ਆਹ ਕੀ ਚੀਜ਼ ਹੈ? ਟਿਊਨਟ ਡਿਸਕ, ਅਵਤਲ ਲੈਂਜ ਦੀ ਬਣਤਰ। ਇਹ ਹੈ ਜੀ ਸਾਡਾ ਸਰਕਾਰੀ ਸਕੂਲ।
ਆਹ ਡੈਮ ਆ, ਆਹ ਡੈਮ।
ਇਹ ਡੈਮ ਹੈ, ਕਿਹੜਾ ਡੈਮ ਹੈ ਇਹ? ਉੱਥੋਂ ਹੀ ਆਉਂਦਾ ਪਾਣੀ, ਪਾਣੀ ਪਰ ਹੁਣ ਬੰਦ ਕਰਿਆ ਹੋਇਆ ਬਾਬਿਓ। ਤੇ ਇੱਧਰ ਇੱਕ ਇੱਧਰ ਜਮਾ ਮੇਨ ਗੇਟ ਹੈ, ਇਹਦੇ ਨਾਲ ਹੀ ਸੁਸਾਇਟੀ ਹੈ ਤੇ ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ। ਤੇ ਇਹ ਹੈ ਜੀ ਮੇਰਾ ਸਕੂਲ। ਤੇ ਹੁਣ ਤੁਹਾਨੂੰ ਦਿਖਾਉਣੇ ਆ ਗਰਾਊਂਡ। ਇਹ ਬਣਿਆ ਹੋਇਆ ਟਰੈਕ ਜੀ, ਹੁਣੇ ਬਣਿਆ, ਪਹਿਲਾਂ ਹੈ ਨਹੀਂ ਸੀ ਬਣਾਇਆ ਹੋਇਆ। ਤੇ ਇੱਧਰ ਆ ਗਿਆ ਫੁੱਟਬਾਲ ਦਾ ਗਰਾਊਂਡ ਵੀ ਬਣਾਤਾ। ਤੇ ਉਹ ਪਰਾਂ ਖੇਡਦੇ ਨੇ ਬੱਚੇ, ਕਬੱਡੀ ਖੇਡਦੇ ਨੇ। ਤੇ ਇੱਥੇ ਸਾਡਾ ਸਟੇਜ ਹੁੰਦਾ ਸੀ, ਆਹ ਦੇਖ ਲਓ ਸਟੇਜ ਕਿਵੇਂ ਕਰਿਆ ਪਿਆ।
ਉਧਰ ਕੀ ਉਧਰ ਕੀ ਚਲੋ।
ਉਧਰ ਹੈਗੀ ਹੈ ਕਿਚਨ ਜਿੱਥੇ ਜਵਾਕਾਂ ਦਾ ਖਾਣ ਦਾਣਾ ਬਣਦਾ ਹੈ। ਤੇ ਆ ਵੀ ਕਮਰੇ ਨੇ। ਤੇ ਉਹ ਕਲਾਸ ਸਾਡੀ ਸਾਰਿਆਂ ਨਾਲੋਂ ਬੈਸਟ ਹੁੰਦੀ ਸੀ, ਉਹ ਹੈ ਜਿਹੜੀ ਕਲਾਸ, ਤੇ ਉਹ ਸਾਰਿਆਂ ਨਾਲੋਂ ਵਧੀਆ ਕਲਾਸ ਹੁੰਦੀ ਸੀ।
ਉਹ YouTube ਤੇ।
ਆਹ ਦੇਖੋ ਕਬੱਡੀ ਖੇਡਦੇ।
ਅਸਲ ਤਾਂ ਪਿੱਪਲ ਦੇ ਨਾਲੇ ਨਜ਼ਾਰੇ ਲੈਤੇ ਨੇ ਸੀ ਨੇ।
ਹਾਂ, ਇਹ ਬਹੁਤ ਹੀ ਪੁਰਾਣਾ ਜ਼ਿਆਦਾ ਪਿੱਪਲ ਹੈ ਬਾਬਿਓ।
ਇਹ ਤੀਆਂ ਵੀ ਲੱਗਦੀਆਂ ਨੇ ਇੱਥੇ।
ਚੱਲ ਚੱਲ, ਲੰਘ ਨਾ ਜਾਵੇ ਚੰਗਾ ਹੁਣ।
ਲੱਗ ਜੂ ਪਤਾ।
ਹਾਏ, ਉਹ ਕੱਲੇ ਹੀ ਪੈ ਗਿਆ, ਕੱਲੇ ਹੀ ਪੈ ਗਿਆ। ਹਾਂ,
ਇੱਕ ਹੋਰ ਪਾ ਦੇ ਕਹਿੰਦਾ।
ਤੁਸੀਂ ਦੋਨੇ ਰੇਡਰ ਹੋ?
ਪਾ ਦੇ ਪਾ ਦੇ।
ਜਾਫੀ ਤੁਹਾਡੇ ਚੋਂ ਕਿਹੜਾ ਵਧੀਆ ਹੈ? ਚੱਲ ਇਹਨੂੰ ਰੱਖਣਾ ਹੁਣ ਤੁਸੀਂ, ਠੀਕ ਹੈ?
ਲੱਗ ਜੂ ਪਤਾ ਫਿਰ।
ਚੱਲ ਚੱਲ ਚੱਲ, ਉਹ ਤੂੰ ਪਹਿਲੇ ਹੀ ਉਹ ਕਰ ਲਿਆ।
ਵਾਲੀ
ਐ ਨਹੀਂ, ਐ ਨਹੀਂ ਤੁਹਾਨੂੰ ਮੈਂ।
ਤੇਰਾ ਤਾਂ ਸਹੀ ਆ, ਉਹਦਾ ਸਹੀ ਸੀ।
ਟਾਈਮ ਤੇ ਕਹਿੰਦੇ ਇਹਨੇ ਵੀ ਬਹੁਤ ਕਬੱਡੀ ਖੇਡੀ ਆ ਕਹਿੰਦੇ ਵੀਰੋ।
ਹਾਂ ਠੀਕ ਹੈ, ਫੜ ਲਿਆ ਨਾ ਉਹਨੀ ਬਾਬਾ। ਖੇਡੀ ਤਾਂ ਸੀ ਵੀ ਹੈ, ਪਰ ਹੁਣ ਸੜਤੀ ਵਗ ਗਿਆ ਬਾਬੇ ਰੇਡ ਦੇ। ਹੁਣ ਇਹਨੂੰ ਛੱਡਣਾ ਨਹੀਂ ਚੰਗਾ। ਤੂੰ ਪਹਿਲੀ ਕਿਉਂ ਪੈਣਾ?
ਤੇ ਹੁਣ ਚੱਲਦੇ ਆ ਬਾਬਿਓ, ਸਾਡੇ ਪਿੰਡ ਦੀ ਸੁਸਾਇਟੀ ਦਿਖਾਉਣੇ ਆ। ਤੇ ਆਇਆ ਇੱਧਰ ਹੈਗਾ, ਨਾਲ ਨਾਲ ਹੀ ਸਕੂਲ ਦੇ ਹੈਗਾ ਵਾਟਰ ਬਾਕਸ। ਆਇਆ ਸੁਸਾਇਟੀ ਦਿਖਾ ਕੇ ਆਈ ਆ ਜਾ। ਹਾਂਜੀ, ਇਹ ਹੈ ਜੀ ਸਾਡੇ ਪਿੰਡ ਦਾ ਸਰਕਾਰੀ ਹਸਪਤਾਲ, ਨਵਾਂ ਬਣਿਆ। ਪਹਿਲਾਂ ਉਹ ਹੁੰਦਾ ਸੀ, ਇਹ ਕਿਸੇ ਕਾਰਨ ਬਾਹਲਾ ਪੁਰਾਣਾ ਸੀ ਤੇ ਹੁਣ ਇਹ ਬਣਾ ਤਾ ਨਵਾਂ। ਤੇ ਇਹਦੇ ਸਾਹਮਣੇ ਹੈਗਾ ਪਸ਼ੂਆਂ ਦਾ ਹਸਪਤਾਲ ਉਹ ਸੀ, ਤੇ ਇਹ ਨਵਾਂ ਬਣਿਆ ਜੀ। ਤੇ ਇੱਧਰ ਤੁਹਾਨੂੰ ਦਿਖਾਉਣਾ, ਇਹਦੇ ਨਾਲ ਹੀ ਵਾਲੀਬਾਲ ਦਾ ਗਰਾਊਂਡ ਹੈ ਤੇ ਰਾਤ ਨੂੰ ਖੇਡਦੇ ਵੀ ਨੇ। ਜੇ ਟਾਈਮ ਲੱਗਿਆ ਤਾਂ ਦਿਖਾ ਵੀ ਦੂੰ ਤੁਹਾਨੂੰ। ਤੇ ਇਹਦੇ ਬੈਕ ਸਾਈਡ ਤੇ ਆਹ ਦੇਖੋ ਬਾਬੇ ਲੱਗੀਆਂ ਜਾਮਣਾਂ, ਤੇ ਆਹ ਸੀ ਵਾਲੀਬਾਲ ਦਾ ਗਰਾਊਂਡ। ਤੇ ਆਹ ਥਾਂ ਪਿਆ ਵਾਧੂ ਬਾਬਿਓ, ਇੱਥੇ ਚੱਲ ਕਈ ਬੈਟ ਬਾਲ ਵੀ ਖੇਡ ਲੈਂਦੇ ਨੇ। ਤੇ ਇਹ ਵਾਲੀਬਾਲ ਦਾ ਪੱਕਾ ਹੀ ਗਰਾਊਂਡ ਹੈ ਹੁਣ। ਤੇ ਹੁਣ ਤੁਹਾਨੂੰ ਦਿਖਾਉਣਾ ਸਾਡੇ ਪਿੰਡ ਦੀ ਸੁਸਾਇਟੀ। ਆਹ ਸੀ ਪਹਿਲਾਂ ਬਾਬਿਓ ਪੁਰਾਣਾ ਹਸਪਤਾਲ, ਤੇ ਇਹ ਹੁਣ ਬਹੁਤ ਹੀ, ਕਿਉਂਕਿ ਇੱਕ ਤਾਂ ਨਵਾਂ ਬਣਾਤਾ ਇਹ, ਇੱਕ ਇਹਦੇ 'ਚ ਕਰੰਟ ਵੀ ਆਉਂਦਾ ਸੀ ਜਦੋਂ ਮੀਂਹ ਕਣੀ ਆ ਜਾਂਦੇ ਸੀ।
ਹਾਂਜੀ,
ਇਹ ਹੈ ਜੀ ਸਾਡੇ ਪਿੰਡ ਦੀ ਸੁਸਾਇਟੀ, ਸਾਰੇ ਸੰਦ ਮਿਲਦੇ ਨੇ ਜੀ ਇੱਥੇ A to Z।
ਸਾਰੇ ਸੰਦ ਮਿਲਦੇ ਨੇ A to Z।
ਦੇਖੋ, ਇਹ ਹੈ ਜੀ ਸਾਡੇ ਪਿੰਡ ਦੀ ਸੁਸਾਇਟੀ, ਦਿਖਾ ਵੀ ਦਿੰਦੇ ਆਪਾਂ ਜੀ ਸਾਡੇ ਪਿੰਡ ਦੀ ਸੁਸਾਇਟੀ। ਇੱਥੇ ਸਾਰੇ ਸੰਦ ਮਿਲਦੇ ਨੇ। ਤੇ ਆਜੋ ਤੁਹਾਨੂੰ ਦਿਖਾਉਣੇ ਆ ਇੱਧਰ। ਤੇ ਆਹ ਟਰੈਕਟਰ ਖੜੇ ਨੇ 4x4, ਇਹ ਵੀ ਸੁਸਾਇਟੀ ਦੀ ਨੇ। ਆਹ ਨਵਾਂ ਲਿਆਂਦਾ ਐਤਕੀ, ਤੇ ਉਹ ਵੀ ਨਵਾਂ ਲਿਆਂਦਾ ਸੀ।
ਉਹ ਵੀ
ਤੇ ਆਹ ਹੀ ਹੈ ਕਿਰਪਾਨ ਸੁਸਾਇਟੀ the, A to Z ਸਾਰਾ ਸਮਾਨ ਮਿਲਦਾ। ਇੱਕ ਇੱਧਰ ਖੜਾ ਟਰੈਕਟਰ, ਇੱਕ ਤੂੜੀ ਵਾਲੀ ਨਵੀਂ ਆ ਗਈ।
ਤੂੜੀ ਵਾਲੀ ਨਵੀਂ ਆ ਗਈ।
ਤੇ ਦੇਖੋ,
ਕਣਕ ਬੀਜਣ ਵਾਲੇ ਆ ਗਏ ਇੱਧਰ।
ਆਹ ਕਣਕ ਬੀਜਣ ਵਾਲੇ ਆ ਗਏ ਜੀ।
ਆਹ ਆਲੂ ਵਾਲੀ ਮਸ਼ੀਨ ਆ ਗਈ,
ਆਹ ਹੈਗੀ ਆ ਬਾਬੂ ਆਲੂ ਵਾਲੀ ਮਸ਼ੀਨ।
ਆਹ ਵਢਾਈ ਵਾਲੀ ਮਸ਼ੀਨ ਆ ਗਈ।
ਤੇ ਇਹ ਸਾਰੇ ਟਰੈਕਟਰ ਸੁਸਾਇਟੀ ਦੇ ਨੇ ਹਨਾ, ਸਾਰੇ ਸੁਸਾਇਟੀ ਦੇ ਨੇ ਟਰੈਕਟਰ ਜੀ।
ਹਾਂ, ਸਾਰੇ ਸਟੱਡੀ ਚ।
ਤੇ ਇਹ ਨੇ ਸੰਦ,
ਆਹ ਕਰਚੇ ਵੱਢਣ ਵਾਲਾ ਆ ਗਿਆ ਇੱਧਰੋਂ।
ਇਹ ਹੈ ਕਰਚੇ ਵੱਢਣ ਵਾਲਾ।
ਕਰਚੇ ਵੱਢਣ ਵਾਲੇ ਵੀ ਤਿੰਨ ਚਾਰ ਨੇ ਇੱਥੇ,
ਕਰਚੇ ਵੱਢਣ ਵਾਲੇ ਵੀ ਤਿੰਨ ਚਾਰ ਨੇ ਬਾਬਿਓ, ਤੂੜੀ ਵਾਲੀਆਂ ਵੀ ਦੋ ਨੇ,
ਤੂੜੀ ਵਾਲੀਆਂ ਵੀ ਦੋ ਨੇ, ਤੇ ਕਣਕ ਬੀਜਣ ਵਾਲੇ ਤਾਂ ਪਤਾ ਨਹੀਂ ਚਾਰ ਪੰਜ ਹੋਣਗੇ ਲੱਗਦਾ।
ਕਣਕ ਬੀਜਣ ਵਾਲੀਆਂ ਚਾਰ ਪੰਜ ਨੇ। ਤੇ ਉਧਰ ਲਾਈ ਹੋਈ ਹੈ ਲਾਡੀ ਨੇ ਚਲੋ ਸਬਜ਼ੀ, ਕਿਉਂਕਿ ਲਾਡੀ ਵੀ ਇਹਦੀ ਦੇਖ ਰੇਖ ਕਰਦਾ ਸੁਸਾਇਟੀ ਦੀ ਸਾਡੇ ਪਿੰਡ ਦਾ।
ਜ਼ੀਰੋ ਡਰਾਲਾਂ ਵੀ ਚਾਰ ਪੰਜ। ਝਾਕਾ ਵੀ ਲਾਡੀ ਦਾ ਨਵੀਂ ਲਾਈਟ ਲੱਗ ਗਈ ਕੱਲ।
ਕੱਲ ਨਵੀਂ ਲਾਈਟ ਲੱਗ ਗਈ ਬਾਬਿਓ। ਤੇ ਇਹ ਹੈ ਜੀ ਸਾਡੇ ਪਿੰਡ ਦੀ ਸੁਸਾਇਟੀ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸਾਡੇ ਪਿੰਡ ਦੀਆਂ ਸੱਥਾਂ, ਦੋ ਤਿੰਨ ਸੱਥਾਂ ਨੇ।
ਹਾਂ, ਉਹ ਵੀ ਮਿਲਦਾ ਸਮਾਨ ਹਾਂ, ਪਰ ਇਹ ਸਾਰਾ ਟੈਂਪੂ ਛੱਲਾ ਸਾਰਾ ਕੁਝ ਲੈ ਕੇ ਕਹਿੰਦਾ।
ਬਾਕੀ ਉਰੇ ਸਾਰਾ A to Z ਸਮਾਨ ਮਿਲਦਾ, ਕੋਈ ਰੇਹ ਸਪਰੇ ਸਾਰਾ ਕੁਝ A to Z ਹੈਗਾ ਵੀ ਮੰਨ ਕੇ ਚੱਲੋ। ਤੇ ਹੁਣ ਚੱਲਦੇ ਆਂ ਜੀ ਸਾਡੇ ਪਿੰਡ ਦੀਆਂ ਸੱਥਾਂ 'ਚ। ਹਾਂਜੀ, ਇਹ ਹੈ ਜੀ ਸਾਡੇ ਪਿੰਡ ਦੀ ਨਹਿਰ।
ਹਾਂ, ਕੰਨਾ
ਤੇ ਹਾਂਜੀ, ਇੱਥੇ ਬਹਿ ਕੇ ਖੇਡਦੇ ਨੇ ਸਾਡੇ ਪਿੰਡ ਦੇ ਬਾਬੇ ਤਾਸ਼। ਤੇ ਇਹ ਹੈ ਬੋਰਡ ਆ ਹੈ ਜੀ ਸਾਡੇ ਪਿੰਡ ਦਾ ਬੱਸ ਸਟੈਂਡ, ਨਵਾਂ ਬਣਿਆ, ਨਵਾਂ ਬਣਿਆ ਬੱਸ। ਇੱਧਰ ਆ ਗਿਆ ਜੀ ਗਰਾਊਂਡ ਤੇ ਉਹਦੇ ਨਾਲ ਹੀ ਹੈਗੀ ਹੈ ਸਰਕਾਰੀ ਹਸਪਤਾਲ ਜਿਹੜਾ ਨਵਾਂ ਬਣਿਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸਾਡੇ ਪਿੰਡ ਦੀ ਜਮਾਂ ਮੇਨ ਸੱਥ, ਜਿੱਥੇ ਸਾਡਾ ਚੌਂਕ ਪੈਂਦਾ ਸਾਡੇ ਪਿੰਡ ਦਾ। ਇਹ ਹੈ ਜੀ ਸਾਡੇ ਪਿੰਡ ਦਾ ਮੇਨ ਚੌਂਕ, ਮੇਨ ਸੱਥ ਹੈ, ਉਹ ਸੱਥ ਹੈ। ਤੇ ਦੇਖੋ। ਹਾਂਜੀ, ਇਹ ਹੈ ਜੀ ਸਾਡੇ ਪਿੰਡ ਦੀ ਜਮਾਂ ਮੇਨ ਬੇਹੀ, ਮੇਨ ਪੰਚਾਇਤ ਘਰ। ਆਹ ਸੀ ਸਾਡੇ ਪਿੰਡ ਦਾ ਪੰਚਾਇਤ ਘਰ, ਦੇਸੂ ਪੱਤੀ। ਤੇ ਇਹ ਇੱਕ ਤਰ੍ਹਾਂ ਦੀ ਪੈਲਸ ਵੀ ਕਹਿੰਦੀ ਹੁੰਦੀ ਹੈ। ਆਹ ਇੱਧਰ ਆ ਸਾਹਿਬ, ਇਹ ਹੈ ਜੀ ਸਾਡੇ ਪਿੰਡ ਦੀ ਪੈਲਸ, ਪੈਲਸ ਵੀ ਹੈ, ਧਰਮਸ਼ਾਲਾ ਵੀ ਹੈ।
ਗੁਰਦੁਆਰਾ।
ਤੇ ਇਹ ਆ ਇੱਧਰ ਹੈਗੀ ਹੈ ਦੇਸੂ ਪੱਤੀ। ਤੇ
ਇੱਥੇ ਡੀਜੇ ਦੂਜੇ ਲੱਗਦੇ ਨੇ।
ਇੱਥੇ ਡੀਜੇ ਵੀ ਲੱਗਦੇ ਨੇ ਤੇ ਜਦੋਂ ਬੁੰਗਾ ਸਾਹਿਬ ਵਿੱਚ ਕੋਈ ਪ੍ਰੋਗਰਾਮ ਹੁੰਦਾ ਤਾਂ ਇੱਥੇ ਹੁੰਦਾ। ਤੇ ਉਹ ਦੇਖੋ ਉੱਥੇ ਬੈਠੇ ਨੇ ਬਾਬੇ, ਤੇ ਇਹ ਉਹ ਨਵਾਂ ਬਣਾਇਆ ਹੈਗਾ।
ਉਹ ਨਵਾਂ ਬਣਾਇਆ।
ਤੇ ਹੁਣ ਤੁਹਾਨੂੰ ਸਾਰੀ ਸਹੂਲਤ ਹੈ, ਗੱਡੀਆਂ A to Z।
ਸਾਰੀ ਸਹੂਲਤਾਂ, ਗੱਡੀਆਂ ਗੁੱਡੀਆਂ ਖੜਨ ਨੂੰ।
ਇੱਕ ਆਹ ਜਿਹੜਾ ਬੋਰਡ ਹੈ ਇਹ ਵੀ ਬਹੁਤ ਸਾਲ ਪੁਰਾਣਾ ਹੈਗਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸਾਡੇ ਪਿੰਡ ਦਾ ਇੱਕ ਹੋਰ ਚੌਂਕ। ਇਹ ਹੈ ਜੀ ਸਾਡੇ ਪਿੰਡ ਦਾ ਟੋਬਾ ਤੇ ਇੱਥੇ ਕਿਸਾਨ ਵੀਰ ਮੱਝਾਂ ਵੀ ਬੰਨ੍ਹਦੇ ਨੇ। ਤੇ ਇੱਧਰ ਆ ਗਿਆ ਟੋਬਾ ਤੇ ਇੱਥੇ ਦੇਖੋ ਮੱਝਾਂ ਨਹਾਉਂਦੀਆਂ ਤੇ ਇੱਕ ਉਹ ਬੈਠਾ ਬਾਬੇ, ਉਹ ਬੰਦਾ ਮੱਝਾਂ ਨਵਾਈ ਜਾਂਦਾ। ਤੇ ਦੇਖੋ, ਇੱਕ ਹੋਰ ਬਾਬਾ ਬੈਠਾ। ਇਹ ਹੈ ਜੀ ਟੋਬਾ ਸਾਡੇ ਪਿੰਡ ਦਾ। ਤੇ ਇੱਥੇ ਇਹ ਦੇਖੋ ਕਿੰਨੀ ਲੋਕੇਸ਼ਨ ਵਧੀਆ ਹੈ। ਤੇ ਇੱਧਰ ਨਾਲ ਹੀ ਹੈਗੀ ਹੈ ਸਾਡੇ ਪਿੰਡ ਦੀ ਨਹਿਰ। ਤੇ ਦੇਖੋ, ਤੇ ਹੁਣ ਤੁਹਾਨੂੰ ਦਿਖਾਉਣੇ ਆ ਸਾਡੇ ਪਿੰਡ ਦੀ ਸਾਰਿਆਂ ਨਾਲੋਂ ਪੁਰਾਣੀ, ਸਾਰੇ ਚੀਜ਼ਾਂ ਨਾਲੋਂ ਪੁਰਾਣੀ ਚੀਜ਼ ਤੁਹਾਨੂੰ ਦਿਖਾਊਂਗਾ। ਸੋਚੋ ਤੁਸੀਂ ਕੀ ਹੋ ਸਕਦੀ ਹੈ। ਉਹ ਹੈ ਜੀ ਸਭ ਤੋਂ ਪੁਰਾਣੀ ਚੀਜ਼ ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ। ਇਹ ਹੈ ਜੀ ਸਾਡੇ ਪਿੰਡ ਦੀ ਸਭ ਤੋਂ ਪੁਰਾਣੀ ਭੱਠੀ। ਅੱਜ ਕੱਲ੍ਹ ਤਾਂ ਇਹ ਕਿਸੇ ਪਿੰਡ 'ਚ ਰਹੀ ਨਹੀਂ ਵੈਸੇ। ਤੇ ਦੇਖੋ ਇਹ ਹੈ ਭੱਠੀ। ਹੋਰ ਬੇਬੇ ਠੀਕ ਹੈ? ਆਹ ਚੀਜ਼ ਕਹਿੰਦਾ ਸੀ ਬਾਬੇ, ਉਹ ਇਹ ਕਿਸੇ ਵੀ ਪਿੰਡ 'ਚ ਹੁਣ ਤੁਹਾਨੂੰ ਮਿਲਣੀ ਨਹੀਂ। ਉਹ ਦੇਖੋ ਪਹਿਲਾਂ ਬੇਬੇ ਨੇ ਭੁੰਨੇ ਨੇ ਛੋਲੇ ਤੇ ਹੁਣ ਫੇਰ ਛੋਲੇ ਪਾਤੇ। ਬੇਬੇ ਖਿੱਲਾਂ ਨਹੀਂ ਬੁਣਦੀ ਹੁੰਦੀ ਹੁਣ? ਬਾਬੇ ਤੁਹਾਨੂੰ ਖਿੱਲਾਂ ਵੀ ਦਿਖਾਵਾਂਗੇ ਵੀ, ਉਦੋਂ ਇੱਕ ਕੇਰਾ ਮੈਂ ਵੀਡੀਓ ਵੀ ਪਾਈ ਸੀ ਪੰਜਾਬ ਵਾਲੇ ਪੇਜ ਤੇ। ਤੇ ਇਹ ਹੈ ਸਾਡੇ ਪਿੰਡ ਦੀ ਸਭ ਤੋਂ ਪੁਰਾਣੀ ਭੱਠੀ। ਇੱਕੋ ਹੀ ਹੈ ਨਾ ਬੇਬੇ ਇਹ ਆਪਣੇ ਪਿੰਡ 'ਚ? ਇੱਕੋ ਹੀ ਹੈ ਜੀ ਇਹ ਸਾਡੇ ਪਿੰਡ 'ਚ। ਤੇ ਠੀਕ ਹੈ ਜੀ। ਕਰਦੇ ਬੇਬੇ ਆ, ਠੀਕ ਹੈ ਜੀ। ਇਹ ਹੈ ਜੀ ਸਾਡੇ ਪਿੰਡ ਦਾ ਬੱਸ ਸਟੈਂਡ। ਤੇ ਅੱਜ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਦੇਖੋ। ਤੇ ਆਹ ਖੜੇ ਨੇ ਸਕੂਲ ਵਾਲੇ। ਬੱਸ ਚੜੇ ਨਹੀਂ ਉਹ ਤੁਸੀਂ? ਹੈਂ? ਮੀਂਹ ਬਾਹਲਾ ਜ਼ਿਆਦਾ ਆਈ ਜਾਂਦਾ ਜੀ। ਤੇ ਕਾਂ ਖੜਾ ਹੈ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।